ਕਿੰਨਾ ਸੋਹਣਾ ਇਹਨਾਂ ਨੇ ਚਟਾਈ ਲਾਈ ਹੈ ਆਪਣੇ ਮਨੋਰੰਜਨ ਵਾਸਤੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜੇ ਆ ਜ਼ੀਰਕਪੁਰ, ਜ਼ੀਰਕਪੁਰ ਤੋਂ ਚੰਡੀਗੜ੍ਹ ਨੂੰ ਫਲਾਈਓਵਰ ਤੋਂ ਜੇਪੀ ਹਸਪੀਟਲ ਤੋਂ ਜਸਟ ਪੰਜ ਸੌ ਮੀਟਰ ਪਿੱਛੇ ਦੂਰੀ ਤੇ। ਤੁਹਾਨੂੰ ਦਿਖਾ ਰਿਹਾ ਕਿ ਇੱਥੇ ਇੱਕ ਪਿੱਛੇ ਬੰਦ ਕਮਰੇ ਖੰਡਰ ਟਾਈਪ ਬਣਿਆ ਹੋਇਆ। ਤੁਹਾਨੂੰ ਅੰਦਰ ਜਾ ਕੇ ਉਹਦੇ ਹਾਲਾਤ ਦਿਖਾਣੇ ਆ, ਕੀ ਹਾਲਾਤ ਬਣੇ ਹੋਏ ਨੇ, ਤੇ ਤੁਸੀਂ ਆਪ ਦੇਖ ਕੇ ਹੈਰਾਨ ਹੋਵੋਗੇ। ਮੈਂ ਤੁਹਾਨੂੰ ਅੰਦਰ ਜਾ ਕੇ ਹਾਲਾਤ ਦਿਖਾਣਾ, ਕਿਸ ਪ੍ਰਕਾਰ ਇੱਥੇ ਦੇਹ ਵਪਾਰ ਦਾ ਧੰਦਾ ਕਿੰਨੇ ਜ਼ੋਰੋ ਸ਼ੋਰ ਨਾਲ ਚੱਲਦਾ ਹੈ। ਤੁਸੀਂ ਆਪ ਅੰਦਾਜ਼ਾ ਲਗਾ ਲਓਗੇ ਕਿ ਮੌਕੇ ਤੇ ਇੰਜੈਕਸ਼ਨ, ਮੌਕੇ ਤੇ ਅਪਾਤਜਨਿਕ ਸਮੱਗਰੀ। ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ। ਇਹ ਬਣਿਆ ਖੰਡਰ, ਖੰਡਰ ਦੇ ਵਿੱਚ ਕਮਰੇ ਬਣੇ ਪ੍ਰੋਪਰ। ਇੱਥੇ ਦੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ। ਤੁਹਾਨੂੰ ਪ੍ਰਸ਼ਾਸਨ ਅੱਗੇ ਸਾਡੀ ਇਹੀ ਉਮੀਦ ਹੈ ਕਿ ਜਿਹੜੀ ਵੀ ਬੰਦ ਥਾਵਾਂ ਨੇ, ਜਿਵੇਂ ਇਹ ਖੰਡਰ ਹੈ, ਉੱਥੇ ਦੀ ਪ੍ਰੋਪਰ ਰੈਗੂਲਰ ਚੈਕਿੰਗ ਕੀਤੀ ਜਾਏ। ਕੁਝ ਦੁਕਾਨਦਾਰਾਂ ਨੇ ਵੱਲੋਂ ਗੱਲਬਾਤ ਤੇ ਪਤਾ ਲੱਗਿਆ ਕਿ ਕਹਿੰਦੇ ਇੱਥੇ ਦੇਹ ਵਪਾਰ ਦਾ ਧੰਦਾ, ਰਾਤ ਨੂੰ ਕੁੜੀਆਂ ਮੁੰਡੇ ਆ ਕੇ ਅਯਾਸ਼ੀ ਕਰਦੇ, ਦਾਰੂ ਪੀਂਦੇ, ਨਸ਼ੇੜੀ ਆ ਕੇ ਇੱਥੇ ਟੀਕੇ ਲਾਉਂਦੇ। ਤੁਹਾਨੂੰ ਟੀਕੇ ਵੀ ਦਿਖਾਉਂਦੇ ਹਾਂ ਕਿ ਇੱਥੇ ਟੀਕੇ ਦਾ ਵੀ ਸਮਾਨ ਪਿਆ, ਜਿਹੜੇ ਇੰਜੈਕਸ਼ਨ ਲਗਾਉਂਦੇ, ਇੰਜੈਕਟ ਕਰਦੇ। ਤੇ ਇੱਥੇ ਖੁ- ਤੇ ਇੱਥੇ ਕਹਿੰਦੇ ਕਿ ਕੋਈ ਵੀ ਪ੍ਰਸ਼ਾਸਨ ਗੇੜਾ ਨਹੀਂ ਮਾਰਦਾ। ਕਿ ਇਹ ਦੇਖੋ ਜੀ, ਕਿੰਨਾ ਸੋਹਣਾ ਇਹਨਾਂ ਨੇ ਚਟਾਈ ਲਾਈ ਹੈ ਆਪਣੇ ਮਨੋਰੰਜਨ ਵਾਸਤੇ। ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜ਼ੀਰਕਪੁਰ ਤੋਂ। ਇਹ ਦੇਖੋ ਜੀ, ਸਰਿੰਜਾਂ, ਇੰਜੈਕਸ਼ਨ ਇੰਜੈਕਸ਼ਨ ਪਏ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਇੰਜੈਕਸ਼ਨ ਦੀਆਂ, ਟੀਕੇ ਪਏ ਹੋਏ ਆ। ਕਿਸ ਪ੍ਰਕਾਰ ਇੱਥੇ ਚਿੱਟੇ ਦਾ ਸੇਵਨ, ਨਸ਼ੇ ਦਾ ਸੇਵਨ ਤੇ ਦੇਹ ਵਪਾਰ, ਅਪਾਚਨਿਕ ਚੀਜ਼ਾਂ ਪਈਆਂ ਹੋਈਆਂ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਉਮੀਦ ਹੈ ਕਿ ਜਿਹੜੇ ਵੀ ਬੰਦ ਹੈ, ਜਿਹੜੇ ਵੀ ਜਿਵੇਂ ਖੰਡਰ ਹੈ ਜਾਂ ਕੋਈ ਕਮਰੇ ਹੈ, ਜਿੱਥੇ ਜਿੱਥੇ ਵੀ ਬੰਦ ਹੈ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਏ ਕਿ ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਗੱਲ ਹੋ ਜਾਏ ਕਿ ਅੰਦਰ ਕੋਈ ਟੀਕਾ ਲਾ ਕੇ ਮਰਿਆ ਰਹਿ ਕੇ ਡੈੱਡ ਬੋਡੀ ਅੰਦਰ ਹੀ ਸੜ ਜੇ। ਤੇ ਸਾਡੀ ਦੁਬਾਰਾ ਪ੍ਰਸ਼ਾਸਨ ਅੱਗੇ ਇਹੀ ਉਮੀਦ ਹੈ ਕਿ ਇਹਨੂੰ ਪ੍ਰੋਪਰ ਚੈਕਿੰਗ ਕੀਤਾ ਜਾਏ। ਇਹ ਜਿਹੜੇ ਖੰਡਰ ਤੁਹਾਨੂੰ ਦਿਖਾ ਰਿਹਾ, ਇਹ ਜ਼ੀਰਕਪੁਰ ਤੋਂ ਚੰਡੀਗੜ੍ਹ ਹਾਈਵੇ ਤੇ ਜੇਪੀ ਹਸਪੀਟਲ ਦੇ ਜਸਟ ਪੰਜ ਸੌ ਮੀਟਰ ਪਿੱਛੇ ਤੁਹਾਨੂੰ ਦਿਖਾ ਰਿਹਾ ਤਸਵੀਰਾਂ। ਇਹ ਕਿਸੇ ਟਾਈਮ ਕੋਈ ਹੋਟਲ ਟਾਈਪ ਜਾਂ ਕੁਝ ਰੈਸਟੋਰੈਂਟ ਟਾਈਪ ਬਣਿਆ ਹੋਇਆ ਹੈ, ਜਿਹੜਾ ਇਸ ਟਾਈਮ ਬਿਲਕੁਲ ਬੰਦ ਪਿਆ ਹੈ। ਠੀਕ ਹੈ ਜੀ, ਸਾਡੇ ਨਾਲ ਜੁੜੇ ਰਹੋ ਹੋਰ ਨਵੀਂ ਵੀਡੀਓ ਦੇਖਣ ਲਈ। ਧੰਨਵਾਦ ਜੀ।